ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, welcome to my YouTube channel. ਤੇ ਚਲੋ ਫਿਰ ਅੱਜ ਦਾ ਨਵਾਂ ਵਲੌਗ ਕਰਦੇ ਹਾਂ ਸਟਾਰਟ। ਤੇ ਫਿਲਹਾਲ ਯਾਰ ਬਾਈ ਠੰਡ ਬਹੁਤ ਆ, ਦੋ ਦਿਨ ਹੋ ਗਏ ਧੁੱਪ ਨਹੀਂ ਨਿਕਲੀ, ਠੀਕ ਹੈ। ਤੇ ਕਬੂਤਰ ਹੋਏ ਪਏ ਬਿਮਾਰ, ਮਾੜਾ ਮਾੜਾ ਲਕਵਾ ਵੀ ਆਇਆ ਤੇ ਥੋੜਾ ਜਿਹਾ ਬਿਮਾਰ ਵੀ ਕਬੂਤਰ। ਤੇ ਇੱਕ ਬੱਚਾ ਬਿਮਾਰ ਆ, ਉਹਨੂੰ ਮੈਂ ਉੱਦਣ ਹੀ ਬਾਹਰ ਕੱਢਤਾ ਸੀਗਾ, ਪਿਛਲੇ ਵਲੌਗ 'ਚ ਦੇਖ ਲਿਓ, ਪਰ ਵਲੌਗ ਬਣਾਇਆ ਨਹੀਂ ਜਦੋਂ ਮੈਂ ਬਾਹਰ ਕੱਢਿਆ ਸੀ। ਤੇ ਅੱਜ ਦਿਖਾ ਦਿੰਨੇ ਆ। ਆ ਪੌੜੀਆਂ ਤੇ ਰੱਖਿਆ ਮੈਂ ਕਰੇਟ ਥੱਲੇ, ਵਿਖਾਉਣੇ ਆ ਤੁਹਾਨੂੰ, ਉਹ ਰਿਹਾ ਉਹਦੇ ਥੱਲੇ, ਠੀਕ ਆ। ਤੇ ਫਿਲਹਾਲ ਉਹਨੂੰ ਪਾਵਰ ਜੈਲ ਵੀ ਦਿੰਨੇ ਆ ਤੇ ਧੁੱਪ ਧੁੱਪ ਨਿਕਲੇ ਫਿਰ ਕਬੂਤਰ ਵੀ ਉਡਾਉਣੇ ਆ। ਦੋ ਤਿੰਨ ਦਿਨ ਹੋ ਗਏ ਧੁੱਪ ਹੀ ਨਹੀਂ ਨਿਕਲੀ ਤੇ ਤਾਂ ਕਰਕੇ ਵਲੌਗ ਵੀ ਨਹੀਂ ਬਣਾ ਸਕੇ। ਮੈਂ ਸੋਚਿਆ ਮੈਂ ਐਤਕੀ ਛੁੱਟੀਆਂ ਹੋਈਆਂ, ਛੁੱਟੀਆਂ 'ਚ ਵਾਹਵਾ ਵਲੌਗ ਪਾਵਾਂਗੇ, ਤੇ ਪਰ ਕਬੂਤਰਾਂ ਦੇ ਕਬੂਤਰਾਂ ਦੇ ਪਾਉਣੇ ਸੀ ਵਲੌਗ, ਧੁੱਪ ਨਿਕਲੀ ਨਹੀਂ ਤਾਂ ਕਰਕੇ। ਤੇ ਆਜੋ ਫਿਰ ਅੱਜ ਦਾ ਵਲੌਗ ਤੁਹਾਨੂੰ ਵਿਖਾਉਣੇ ਆ ਕੀ ਕਰਦੇ ਆ ਕੀ ਨਹੀਂ। ਫਿਲਹਾਲ ਮੈਂ ਥੱਲੋਂ ਨਾ ਪਾਵਰ ਜੈਲ ਲੈ ਜਾਂਦੀ ਸੀ, ਸਿਰਿੰਜ ਆਪਣੇ ਕੋਲੇ ਪਈ ਆ, ਉਹ ਬੱਚੇ ਨੂੰ ਵਿਖਾ ਪਿਆਉਣੇ, ਨਾਲੇ ਤੇ ਬੱਚਾ ਤੁਹਾਨੂੰ ਵਿਖਾਉਣੇ ਆ ਉਹ ਕਿਵੇਂ ਦਾ ਹੋਇਆ ਪਿਆ। ਇੱਧਰਲੇ ਖੁੱਡੇ ਵਾਲੇ ਕਬੂਤਰ ਆਪਣੇ ਜਗ੍ਹਾ ਠੀਕ ਹੈ। ਆਹ ਦੇਖੋ, ਆਹ ਕਬੂਤਰ ਆਪਣੇ ਜਮਾਂ ਟੋਪੋ ਟਾਪ ਨੇ। ਇਹਨਾਂ ਨੂੰ ਦਵਾਈ ਦਿੱਤੀ ਸੀ ਯਾਰ, ਤੇ ਦੋ ਦਿਨ ਹੋ ਗਏ ਧੁੱਪ ਨਹੀਂ ਨਿਕਲੀ, ਠੀਕ ਆ। ਉਡਾਉਣਾ ਸੀ ਇਹਨਾਂ ਨੂੰ, ਕੋਈ ਉੱਡਣ ਵਾਲੀ ਦਵਾਈ ਦਿੱਤੀ ਸੀਗੀ ਤੇ ਧੁੱਪ ਹੀ ਨਹੀਂ ਨਿਕਲੀ ਤੇ ਤਾਂ ਕਰਕੇ ਖੁੱਡੇ 'ਚ ਹੀ ਆ। ਤੇ ਜਿੱਦਣ ਧੁੱਪ ਨਿਕਲੀ ਉਦਣ ਛੱਡਣਾ, ਵੇਖਦੇ ਕਿੰਨਾ ਚਿਰ ਉੱਡਦੇ ਆ, ਠੀਕ ਆ ਗਾਇਜ਼। ਤੇ ਉਦਣ ਉਹ ਨਵੇਂ ਬੱਚੇ ਨੂੰ ਵੀ ਉਡਾਉਣਾ ਜਿਹਦੇ ਹਰਾ ਰੰਗ ਲੱਗਿਆ, ਸਾਰਾ ਹਰਾ ਬੱਚਾ ਕੀ ਕਬੂਤਰ ਹੀ ਆ ਪੂਰਾ। ਤੇ ਉਹਨੂੰ ਉਡਾ ਕੇ ਦੇਖਣਾ ਕਿੰਨਾ ਪਾਣੀ 'ਚ ਕਿੰਨਾ ਬਾਹਰ ਹੈ, ਕਿਉਂਕਿ ਉਹ ਨਵਾਂ ਲਿਆਂਦਾ ਸੀ ਕਿਸੇ ਤੋਂ। ਤੇ ਫਿਲਹਾਲ ਇੱਧਰ ਆਪਣੇ ਆਹ ਵੀ ਓਕੇ ਰਿਪੋਰਟ ਆ, ਉਹ ਵੀ ਓਕੇ ਰਿਪੋਰਟ ਹੈ। ਤੇ ਬੱਚਾ ਨਹੀਂ ਠੀਕ ਆਪਣਾ, ਉਹ ਮੈਂ ਤੁਹਾਨੂੰ ਵਿਖਾਉਣਾ, ਕਰੇਟ ਥੱਲੇ ਪਿਆ, ਉਹਨੂੰ ਦਿੰਨੇ ਆ ਪਾਵਰ ਜੈਲ। ਹੁਣ ਐਂ ਕਰਦੇ ਆ, ਆਪਣੇ ਕੋਲ ਰੰਗ ਪਿਆ ਕਬੂਤਰ ਔਰ ਰੰਗ ਕਰਦੇ ਆ ਹਰਾ ਰੰਗ। ਉਮੀਦ ਆ ਕਿ ਕੱਲ੍ਹ ਨੂੰ ਧੁੱਪ ਨਿਕਲ ਆਊਗੀ ਚੰਗਾ। ਗਾਇਜ਼ ਆਹ ਆਪਾਂ ਰੰਗ ਲੈ ਜਾਂਦਾ ਹਰਾ, ਠੀਕ ਆ। ਇਹ ਰੀਜਨਲ ਰੰਗ ਆ ਕਬੂਤਰਾਂ ਵਾਲਾ। ਅੱਗੇ ਆਪਣੇ ਕੋਲ ਗੇਟ ਵਾਲਾ ਰੰਗ ਸੀ, ਉਹ ਕਰਤਾ ਆ, ਵਧੀਆ ਤਰੀਕੇ ਨਾਲ ਕਰਾਂਗੇ, ਠੀਕ ਹੈ। ਗੇਟ ਖੋਲ੍ਹਦੇ ਆ, ਕਬੂਤਰ ਕੱਢਦੇ ਆ ਜਿਨ੍ਹਾਂ ਨੂੰ ਕਰਨਾ ਤੇ ਵਿਖਾਉਣੇ ਆ ਤੁਹਾਨੂੰ। ਉਹ ਅਵਨੀਤ ਜਾਂਦਾ ਕਿਵੇਂ ਆ ਤੇ ਹੈਂ ਨੀਤ। ਤੇ ਗਾਇਜ਼ ਕਬੂਤਰ ਨੂੰ ਰੰਗ ਕਰਦੇ ਆ, ਰੱਤੇ ਨੂੰ ਕਰਾਂਗੇ, ਠੀਕ ਆ। ਉਂਗਲ ਨਾਲ ਵੇਖ ਲਓ ਆਹ ਰੱਤਾ, ਤੇ ਉਧਰੋਂ ਕਬੂਤਰੀ ਦੀ ਉਹ ਰੰਗ ਤਾਂ ਲੱਗਿਆ, ਪੂਛ ਜੀ ਨੂੰ ਕਰਨਾ, ਠੀਕ ਹੈ। ਇਹਨੂੰ ਵੀ ਰੰਗਿਆ, ਪਰਲੇ ਨੂੰ ਵੀ ਰੰਗਿਆ, ਪਰ ਇਹਦੇ ਰੰਗ ਨਹੀਂ ਲੱਗੇ ਸੀ ਜਿੱਦਾਂ ਲਿਆਂਦਾ, ਇਹ ਸਾਫ਼ ਹੀ ਸੀ ਤਾਂ ਕਰਕੇ ਰੰਗ ਕਰਨਾ। ਤੇ ਚਲੋ ਕਰਦੇ ਆ ਰੰਗ। ਤਾਂ ਅੱਗੇ ਨਾਲ ਵਾਹਵਾ ਧੁੱਪ ਨਿਕਲ ਆਈ ਸੀ, ਹੁਣ ਫਿਰ ਸੂਰਜ ਹੋ ਗਿਆ ਅੰਦਰ ਬੱਦਲਾਂ ਦੇ, ਠੀਕ ਆ। ਕਬੂਤਰ ਉਡਾਤੇ ਸੀ ਮੈਂ, ਅੱਧਾ ਘੰਟਾ ਹੋ ਗਿਆ ਉੱਡੀ ਜਾਂਦੇ ਆ, ਤੇ ਹੁਣ ਫਿਰ ਨੀਵੇਂ ਆ ਗਏ, ਅੱਧਾ ਘੰਟੇ ਦਾ ਨਾਮ ਹੀ ਲਿਆ ਆ ਰਹੇ, ਠੀਕ ਹੈ। ਵੇਖਦੇ ਆ ਹਜੇ ਉੱਡਣਗੇ। ਤੇ ਫਿਲਹਾਲ ਗਾਇਜ਼ ਕਬੂਤਰ ਆਪਾਂ ਬਾਹਰ ਕੱਢਤਾ ਧੁੱਪ ਨਿਕਲੀ ਤੋਂ, ਤੇ ਉੱਡੇ ਸੀ ਜਿਹੜੇ ਬਿਠਾ ਲਏ, ਮੈਂ ਕਿਹਾ ਸਵੇਰੇ ਉਡਾਵਾਂਗੇ ਅੱਜ ਧੁੱਪ ਧੁੱਪ ਲਵਾ ਕੇ ਚੰਗੀ ਤਰ੍ਹਾਂ। ਤੇ ਕਬੂਤਰ ਆਪਣੇ ਹੁਣ ਲੱਗਦੇ ਪਈ ਧੁੱਪ, ਤੇ ਰੰਗ ਵੀ ਕਰਤਾ ਮੈਂ ਕਬੂਤਰਾਂ ਨੂੰ ਨੀਲਾ, ਠੀਕ ਹੈ। ਰੱਤੇ ਕਬੂਤਰ ਨੂੰ ਠੀਕ ਠਾਕ ਜਾਣੀ ਹੋਇਆ, ਪਰ ਜਿਵੇਂ ਦੇ ਵੀ ਹੋਇਆ ਠੀਕ ਹੀ ਹੋਇਆ। ਤੇ।